ਹਾਂਜੀ ਪਾਸਟਰ ਜੀ ਨੂੰ ਜੈ ਮਸੀਹ ਦੀ, ਭੈਣ ਜੀ ਨੂੰ ਜੈ ਮਸੀਹ ਦੀ, ਸਾਰੀ ਕਲੇਸੀਆ ਨੂੰ ਜੈ ਮਸੀਹ ਦੀ। ਪਿੰਡ ਮੇਰਾ ਦਾਨਾ ਰਮਾਣਾ, ਨਾਮ ਮੇਰਾ ਗੁਰਮੀਤ ਕੌਰ ਹੈ। ਮੈਨੂੰ 3-4 ਦਿਨਾਂ ਤੋਂ ਸਿਰ ਦਰਦ ਬਹੁਤ ਜ਼ਿਆਦਾ ਕਰਦਾ ਸੀਗਾ ਤੇ ਪਰ ਵੀ ਦਵਾਈਆਂ ਦਵੂਈਆਂ ਅਸੀਂ ਲੈਂਦੇ ਰਹੇ, ਕਿਤੋਂ ਵੀ ਫਰਕ ਨਹੀਂ ਸੀ ਪੈਂਦਾ। ਜਦੋਂ ਅਸੀਂ ਅੱਜ ਇੱਥੇ ਪ੍ਰੇਅਰ ਵਿੱਚ ਆਏ, ਪਾਸਟਰ ਜੀ ਨੇ ਜਦੋਂ ਮਤਲਬ ਵਰਸ਼ਿਪ ਕਰੀ ਤੇ ਉਦੋਂ ਇਹਨਾਂ ਨੇ ਪੁੱਛਿਆ ਵੀ ਕੀ ਗੱਲ ਆ ਤੁਹਾਨੂੰ, ਤੇ ਫਿਰ ਅਸੀਂ ਕਿਹਾ ਵੀ ਸਾਡਾ ਸਿਰ ਦਰਦ ਬਹੁਤ ਜ਼ਿਆਦਾ ਆ। ਤੇ ਇਹਨਾਂ ਨੇ ਜਦੋਂ ਮਤਲਬ ਹੱਥ ਰੱਖ ਕੇ ਪ੍ਰੇਅਰ ਕੀਤੀ, ਉਸੇ ਟਾਈਮ ਸਾਡਾ ਸਿਰ ਦਾ ਦਰਦ ਸਾਰਾ 3-4 ਦਿਨ ਹੋ ਗਏ ਸੀ।
ਭੈਣ, ਕਿੰਨੇ ਟਾਈਮ ਤੋਂ ਤੁਹਾਡਾ ਸਿਰ ਦਰਦ ਸੀ? 3-4 ਦਿਨਾਂ ਤੋਂ ਸਿਰ ਦਰਦ ਸੀ ਲਗਾਤਾਰ?
ਹਾਂਜੀ।
ਔਰ ਮੈਡੀਸਨ ਲਈ?
ਲਈ ਸੀ ਜੀ, ਪਰ ਉਹਦੇ ਨਾਲ ਕੋਈ ਫਰਕ ਨਹੀਂ ਪਿਆ।
ਕਿੰਨੇ ਡਾਕਟਰਾਂ ਨੂੰ ਦਿਖਾਇਆ ਤੁਸੀਂ?
ਤਿੰਨ ਚਾਰ ਡਾਕਟਰ ਬਦਲ।
ਤਿੰਨ ਚਾਰ ਡਾਕਟਰਾਂ ਨੂੰ ਦਿਖਾਇਆ। ਡਾਕਟਰ ਕੀ ਕਹਿੰਦੇ ਸੀ?
ਉਹ ਬਸ ਦਵਾਈ ਦਵਾਈ ਦੇ ਦਿੰਦੇ ਸੀ ਕਿ ਇਹਦੇ ਨਾਲ ਸੈੱਟ ਹੋ ਜਾਊਗਾ, ਪਰ ਨਹੀਂ ਸੀ ਹੁੰਦਾ।
ਅੱਛਾ, ਜਦੋਂ ਤੁਸੀਂ ਮੈਡੀਸਨ ਘਰੇ ਲੈ ਕੇ ਲੈਂਦੇ ਸੀ, ਫਿਰ ਦੁਬਾਰਾ ਤੁਹਾਨੂੰ ਉਸੇ ਸਿਰ ਦਰਦ ਦੀ ਪ੍ਰੋਬਲਮ?
ਹਾਂਜੀ।
ਫਿਰ ਤੁਹਾਡੇ ਦਿਮਾਗ ਦੇ ਵਿੱਚ ਉਸ ਟਾਈਮ ਫਿਰ ਕੀ ਆਉਂਦਾ ਸੀ, ਜਦੋਂ ਤੁਹਾਡਾ ਸਿਰ ਦਰਦ ਦਵਾਈ ਦੇ ਨਾਲ ਵੀ ਚੰਗਾ ਨਹੀਂ ਹੁੰਦਾ ਸੀ?
ਸਾਨੂੰ ਐਂ ਸੀਗਾ ਵੀ ਕੀ ਪਤਾ ਕੀ ਹੈ ਇਹ ਚੀਜ਼, ਮੰਨ ਲਾ ਵੀ ਜਿਹੜਾ ਕਿਤੋਂ ਵੀ ਆਰਾਮ ਨਹੀਂ ਆਉਂਦਾ, ਦਵਾਈ ਲੈ ਕੇ ਆਰਾਮ ਆ ਜਾਂਦਾ, ਸਾਨੂੰ ਕਿਉਂ ਨਹੀਂ ਆਉਂਦਾ? ਸਾਡਾ ਦਿਲ ਪਰੇਸ਼ਾਨ ਹੀ ਰਹਿੰਦਾ ਸੀ।
ਜਿਵੇਂ ਤੁਸੀਂ Sunday Meeting ਦੇ ਵਿੱਚ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਆਏ, ਪਰਮੇਸ਼ਰ ਦੇ ਦਾਸ ਨੇ ਤੁਹਾਡੇ ਤੇ ਲੇ ਹੈਂਡ ਕੀਤਾ, ਉਸੇ ਟਾਈਮ ਤੁਹਾਡਾ ਸਿਰ ਦਰਦ ਚਲਾ ਗਿਆ?
ਹਾਂਜੀ। ਹਾਂਜੀ। ਹਾਂਜੀ।
ਬਿਲਕੁਲ ਤੁਸੀਂ ਸਿਰ ਦਰਦ ਤੋਂ ਆਜ਼ਾਦ ਹੋ?
ਹਾਂਜੀ।
ਹੁਣ ਕੋਈ ਸਿਰ ਦਰਦ ਨਹੀਂ?
ਨਹੀਂ ਜੀ।
ਇਸ ਵੱਡੀ ਗਵਾਹੀ ਦੇ ਲਈ ਜ਼ੋਰ ਸੇ ਤਾਰੀਫ ਕਰੀਏ ਯਿਸੂ ਦੇ।